ਸਾਰੀ ਸ੍ਰਿਸ਼ਟੀ ਦੇ ਵਿੱਚ ਵਸਣ ਵਾਲਿਓ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਆਪ ਜੀ ਨੂੰ ਇਹ ਜੈਕਾਰਾ ਜੋ ਸੱਚਖੰਡ ਦੀ ਨੀਂਹ ਰੱਖਣ ਲੱਗਿਆ ਲੱਗਿਆ ਸੀਗਾ, ਇਹ ਆਪ ਜੀ ਨੂੰ ਸਭ ਨੂੰ ਮੁਬਾਰਕ ਹੋਵੇ ਕਿ ਇਹ ਅਕਾਲ ਪੁਰਖ ਨੇ ਮਾਤ ਲੋਕ ਦੇ ਵਿੱਚ ਸ਼ੁਰੂ ਕਰ ਦਿੱਤਾ ਹੈ, ਜਿਹੜਾ ਕਿ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਆ ਕੇ ਦਿੰਦਾ ਹੈ। ਗੁਰੂ ਅਵਤਾਰ ਪੈਗੰਬਰ ਦਾ ਸੋਹੰਗ ਸ਼ਬਦ ਉਸ ਦਾ ਗਾਉਂਦੇ ਹਨ। ਤੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜਿਹੜੇ ਇਹਦੇ ਅਰਥ ਜਿਹੜੇ ਨੇ, ਉਹ ਹਰ ਘਰ ਦੇ ਵਿੱਚ ਹਜ਼ੂਰ ਸੱਚੇ ਪਾਤਸ਼ਾਹ ਆਣ ਕੇ ਕਰਦੇ ਸਨ ਔਰ ਇਸ ਅਰਥ ਨੂੰ ਬ- ਜਿਹੜਾ ਜੋ ਕਰਦੇ ਸਨ, ਉਹਦੇ ਵਿੱਚ ਕੁਛ ਕਈ ਮਤਲਬ ਉਹਨਾਂ ਨੂੰ ਡਿਟੇਲ 'ਚ ਵੀ ਦਿੱਤੇ ਹੋਏ ਹਨ। ਪਹਿਲਾਂ ਅਸੀਂ ਜੋ ਘਰਾਂ 'ਚ ਕਰਦੇ ਉਹਦੇ ਵੇਖੀਏ ਕਿਸ ਤਰ੍ਹਾਂ ਮਹਾਰਾਜ ਜੀ ਕਰਦੇ ਸਨ ਔਰ ਜਿਹਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਇੱਥੇ ਉਹ ਅਰਥ ਕੀ ਕਰ ਰਹੇ ਹਨ। ਆ ਸੋ ਪਰਮਾਤਮਾ ਤੇ ਹੰਗ ਆਤਮਾ। ਉਹ ਕਹਿੰਦੇ, ਐ ਮੇਰੀ ਆਤਮਾ, ਮੈਂ ਤੇਰਾ ਪਰਮਾਤਮਾ ਹਾਂ। ਹੁਣ ਇਹਦੇ ਸਾਰੀ ਸ੍ਰਿਸ਼ਟੀ ਆ ਜਾਂਦੀ ਹੈ ਜਿਸ ਨੂੰ ਸੰਦੇਸ਼ ਦਿੱਤਾ ਜਾ ਰਿਹਾ। ਮੇਰੇ ਵਿੱਚ ਕੋ ਸਰਵਸ੍ਰੇਸ਼ਟ ਗੁਣ ਹਨ। ਪਹਿਲਾ ਗੁਣ ਹੈ ਕਿ ਮੈਂ ਮਹਾਰਾਜ ਹਾਂ। ਇਸ ਕਰਕੇ ਮੈਂ ਮਹਾਰਾਜ ਹੋਣ ਕਰਕੇ, ਮੈਂ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੋਣ ਕਰਕੇ ਸਾਰੇ ਜਿਹੜੇ ਆ ਸਾਰਿਆਂ ਨੂੰ ਮੇਰੇ ਇਸ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹਾਂ, ਇਸ ਕਰਕੇ ਮੈਂ ਸਭ ਸਭ ਦਾ ਮਹਾਰਾਜ ਹਾਂ। ਸ਼ੇਰ ਭੈ ਦੇਣ ਵਾਲਾ ਸਿੰਘ ਸ਼ਕਤੀ, ਮੈਂ ਸਭ ਤੋਂ ਵੱਡਾ, ਸਭ ਦਾ ਮਾਲਕ ਜਿਹੜਾ ਹੈ, ਭੈ ਦੇਣ ਵਾਲੀ ਸਮਰੱਥ ਤਾਕਤ ਹਾਂ। ਮੇਰੇ ਉੱਤੇ ਕੋਈ ਵੀ ਦੂਸਰੇ ਦੇ ਵਿੱਚ ਗੁਣ ਨਹੀਂ ਹੈ ਜਿਹੜਾ ਭੈ 'ਚ ਰੱਖ ਸਕੇ, ਸਮਰੱਥ ਤਾਕਤ ਮੈਂ ਹਾਂ। ਤੀਸਰਾ ਹੈ ਵਿਸ਼ਨੂੰ, ਜਾਣੀ ਕਿ ਵਿਸ਼ਨੂੰ ਬ੍ਰਹਮਾ ਸ਼ਿਵ ਜਿਤਨੀ ਮੇਰੀ ਰਚਨਾ ਹੈ, ਜਿੱਥੋਂ ਤੱਕ ਮੈਂ ਜਾਣਦਾ ਹਾਂ, ਮੈਂ ਸਭ ਤੋਂ ਵੱਡਾ। ਵਿਸ਼ਨੂੰ ਬ੍ਰਹਮਾ ਸ਼ਿਵ ਤੋਂ, ਸਾਰੀ ਰਚਨਾ ਤੋਂ, ਜਿਤਨੇ ਮੇਰੇ ਸਾਰੇ ਹਨ, ਸਭ ਤੋਂ ਵੱਡਾ, ਸਭ ਦਾ ਪਿਰਤਪਾਲਕ ਹਾਂ। ਤਾਂ ਮੈਂ ਹੀ ਭਗਵਾਨ ਹਾਂ ਤੇ ਮੇਰੀ ਜੈ ਹਮੇਸ਼ਾ ਰਹਿੰਦੀ ਹੈ। ਇਸ ਕਰਕੇ ਮੇਰੀ ਆਤਮਾ ਤੂੰ ਮੇਰੀ ਜੈ ਕਰ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਹਨ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਨੇਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਜੀ ਕਹਿੰਦੇ ਹਨ, ਜੋਤੀ ਆਤਮਾ, ਜਿਤਨੀਆਂ ਵੀ ਆਤਮਾ ਸਾਰੇ ਜਿੱਥੋਂ ਤੱਕ ਰਚਨਾ ਹੈ, ਉਸ ਦਾ ਜੋ ਸਰੂਪ ਕੀ ਆ? ਪਰਮਾਤਮਾ ਹੈ। ਪਰਮਾਤਮਾ ਕਿਸ ਰੂਪ 'ਚ ਆ? ਜੋਤ ਸਰੂਪ 'ਚ ਆ। ਆਪ ਆਪਣੀ ਕਿਰਪਾ ਕਰ, ਇਹ ਸਾਰੀ ਗੱਲ ਮੈਂ ਆਪਣੀ ਦਇਆ ਨਾਲ ਦੱਸ ਰਿਹਾ ਹਾਂ ਕਿ ਜਿੰਨੀ ਰਚਨਾ ਦੇ ਵਿੱਚ ਮੈਂ ਮੇਰੀ ਕਿਰਪਾ ਚੱਲਦੀ ਆ, ਮੈਂ ਹੀ ਮਿਹਰਬਾਨ ਹੁੰਦਾ ਉਹਨਾਂ 'ਤੇ। ਔਰ ਇਹ ਤਿੰਨ ਤੇ ਮੈਂ ਕੌਣ ਹਾਂ? ਨੇਕਲੰਕ ਹਾਂ। ਨੇਕਲੰਕ ਤਨ ਨਹੀਂ, ਤਤ ਨਹੀਂ, ਵਜੂਦ ਨਹੀਂ। ਨੇਕਲੰਕ ਕੌਣ ਹੈ? ਜੋ ਸ਼ਬਦ ਦਿੱਤਾ। ਇਹ ਹਜ਼ੂਰ ਸ਼ਹਿਨਸ਼ਾਹ ਅਰਥ ਕਰਦੇ ਹਨ, ਕਿਉਂਕਿ ਸਰੀਰ ਪੈਦਾ ਹੁੰਦੇ ਹਨ, ਨੇਕਲੰਕ ਕਦੀ ਪੈਦਾ ਨਹੀਂ ਹੁੰਦਾ।
ਨਿਹਕਲੰਕ ਜੋ ਸ਼ਬਦੀ ਧਾਰ ਹੈ, ਜਿਹੜਾ ਪੈਦਾ ਨਹੀਂ ਹੁੰਦਾ, ਜਿਸ ਸਰੀਰ ਦੇ ਵਿੱਚ ਆਪਣਾ ਖੇਲ ਖੇਲਦਾ ਹੈ, ਉਹ ਆਪਣਾ ਕੰਮ ਕਰਦਾ ਹੈ। ਇਸ ਕਰਕੇ ਨਿਹਕਲੰਕ ਨਰੈਣ ਨਰ ਨਰਾਂ ਦਾ ਮਾਲਕ ਹੈ ਜੋ ਪਰਮਾਤਮਾ। ਉਹ ਜਿਹੜਾ ਨਿਹਕਲੰਕ ਕੌਣ ਹੈ? ਨਰਾਂ ਦਾ ਮਾਲਕ, ਸਭ ਗੁਰੂ ਅਵਤਾਰਾਂ ਪੈਗੰਬਰਾਂ ਸਭ ਦਾ ਮਾਲਕ ਹੈ। ਔਰ ਉਸ ਨੂੰ ਕੀ ਕਹਿੰਦੇ ਹਨ? ਉਹ ਮਹਾਰਾਜ ਸ਼ੇਰ, ਉਹੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੈ। ਉਹਦੇ ਹੀ ਸਰਵਸ੍ਰੇਸ਼ਟ ਗੁਣ ਹਨ ਔਰ ਜਿਹੜੀ ਸ੍ਰਿਸ਼ਟੀ ਦੇ ਚੱਲਦੇ ਹਨ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਜਦੋਂ ਵੀ ਖੇਲ ਕਰਦਾ ਹਾਂ, ਕਭੀ ਜੋਤ ਸਰੂਪ ਕਭੀ ਦੇਹਧਾਰ। ਕਦੀ ਮੈਂ ਜੋਤ ਸਰੂਪ ਖੇਲ ਖੇਲਦਾ ਹਾਂ, ਕਦੀ ਦੇਹਧਾਰ ਵੀ ਕਰਦਾ ਹਾਂ। ਜਿਸ ਦੇ ਦੇ ਵਿੱਚ ਜਾਂਦਾ ਹਾਂ ਔਰ ਉਸ ਦੇ ਜਿਹੜਾ ਆਪਣਾ ਖੇਲ ਖੇਲਦਾ ਹਾਂ। ਲੇਕਿਨ ਮੈਂ ਕੌਣ ਹਾਂ? ਮੈਂ ਹੂੰ ਜੋਤੀ ਜੋਤ ਸਰੂਪਾ, ਨਾ ਮੇਰਾ ਰੰਗ ਨਾ ਮੇਰਾ ਰੂਪਾ। ਮੈਂ ਕੌਣ ਆ? ਜੋਤੀ ਜੋਤ ਸਰੂਪ ਆ, ਨਾ ਮੇਰਾ ਕੋਈ ਰੰਗ ਆ ਤੇ ਨਾ ਮੇਰਾ ਰੂਪ ਆ। ਇਸ ਕਰਕੇ ਪਰਮਾਤਮਾ ਦਾ ਜਦੋਂ ਖੇਲ ਚੱਲਦਾ ਹੈ, ਉਹ ਕਿਸੇ ਵੀ ਬੇਸ਼ੱਕ ਉਹਨਾਂ ਦੇ ਘਰ ਅੰਸ਼ ਹੁੰਦੀ ਹੈ, ਬੇਸ਼ੱਕ ਉਹਦੇ ਭਗਤ ਵੀ ਅੰਸ਼ ਬਣਦੇ ਹਨ, ਲੇਕਿਨ ਉਹ ਭਗਤ ਅੰਸ਼ ਬਣਦੇ ਹਨ ਜੋਤੀ ਤੇ ਜੋਤ ਦੇ ਕਰਕੇ, ਯਾਨੀ ਕਿ ਉਸ ਪਰਮਾਤਮਾ ਦੀ ਅੰਸ਼ ਬਣਦੇ ਹਨ, ਉਸ ਨਿ ਨਿਰਗੁਣ ਨਿਰੰਕਾਰ ਦੀ ਅੰਸ਼ ਬਣਦੇ ਹਨ। ਅਤੇ ਉਹ ਫਿਰ ਕੀ, ਫਿਰ ਪੂਜਾ ਕਿਹਦੀ ਹੁੰਦੀ ਹੈ? ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਜੇ ਸਰੀਰ ਵਿੱਚ ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜੇ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ ਔਰ ਆਤਮਾ ਪਰਮਾਤਮਾ ਦਾ ਮੇਲ ਕਰਨਾ, ਸੋ ਜੀਵ ਵਾਸਤੇ ਹੈ। ਸੋ ਇਸ ਕਰਕੇ ਪਰਮਾਤਮਾ ਆਂਹਦਾ ਹੈ ਕਿ ਮੈਂ ਜਦ ਸਰਗੁਣ ਨਿਰਗੁਣ ਖੇਲਦਾ ਹਾਂ, ਜਦੋਂ ਇਹ ਖੇਲ ਖੇਲਦਾ ਹਾਂ, ਤੇ ਫਿਰ ਜੋ ਸ਼ਬਦ ਦੇਹ ਮਿਲ ਕੇ ਕਾਰ ਕਰਦੀ ਹੈ। ਲੇਕਿਨ ਮੇਰੇ ਭਗਤ ਦਾ ਇਸ਼ਟ ਦੇਵ ਕੌਣ ਹਾਂ? ਮੈਂ ਜੋਤ ਸਰੂਪ ਪਰਮਾਤਮਾ ਹਾਂ। ਔਰ ਮੇਰਾ ਕੀ ਹੈ? ਮੇਰਾ ਮੇਰੇ ਭਗਤ ਦਾ ਇਸ਼ਟ ਕੀ ਹੈ? ਨਿਰਗੁਣ ਜੋਤ ਅਕਾਲ ਪੁਰਖ ਤੋਂ ਜਿਹੜਾ ਸਦਾ ਰਹਿਣ ਵਾਲਾ ਹੈ। ਇਸ ਕਰਕੇ ਉਸ ਦਾ ਗੁਣ ਵੀ ਸਦਾ ਰਹਿੰਦੇ ਹਨ, ਉਹਦੇ ਗੁਣ ਕਦੀ ਨਹੀਂ ਗੇ ਖਤਮ ਹੁੰਦੇ। ਰਾਜ ਕਰਨ ਵਾਲਾ, ਸਭ ਨੂੰ ਭੈ 'ਚ ਰੱਖਣ ਵਾਲਾ, ਸਭ ਦੀ ਪਾਲਣਾ ਕਰਨ ਵਾਲਾ ਪਹਿਲਾਂ ਵੀ ਹੈ, ਹੁਣ ਵੀ ਹੈ, ਅੱਗੇ ਵੀ ਚੱਲਣਾ ਹੈ। ਜਦ ਉਹ ਸਰਗੁਣ ਨਿਰਗੁਣ ਖੇਲ ਕਰਦਾ, ਉਦੋਂ ਵੀ ਉਹਦੇ ਗੁਣ ਹਨ। ਤੋ ਮੇਰੇ ਸਰਬ ਸ੍ਰੇਸ਼ਟ ਗੁਣ ਨੂੰ ਤੂੰ ਜਾਣ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।